ਇੱਕ ਪਾਸੇ ਦਿੱਲੀ ਵਿਧਾਨ ਸਭਾ ਦੇ ਅੰਦਰ ਹੋਈ ਵਾਰਤਾਲਾਪ ਵਿਵਾਦਾਂ ਦਾ ਸਬਬ ਬਣ ਰਹੀ ਹੈ ਉਹਦੇ ਵਿੱਚ ਖਾਸ ਤੌਰ ਦੇ ਉੱਤੇ ਆਤਸ਼ੀ ਦੇ ਉੱਤੇ ਸਵਾਲ ਖੜੇ ਹੋ ਰਹੇ ਨੇ ਦਿੱਲੀ ਦੇ ਕੁਝ ਸਮੇਂ ਰਹੇ ਮੁੱਖ ਮੰਤਰੀ ਆਤਸ਼ੀ ਅਚਾਨਕ ਸਵਾਲਾਂ 'ਚ ਕਰਦੇ ਨਜ਼ਰ ਆ ਰਹੇ ਹੈ ਔਰ ਉਸੇ ਦਰਮਿਆਨ ਜਿੱਥੇ ਕਾਂਗਰਸ ਅਤੇ ਬੀਜੇਪੀ ਸ਼ਰੋਮਣੀ ਅਕਾਲੀ ਦਲ ਦੇ ਸਮੇਤ ਬਹੁਤ ਤਿੱਖੀ ਬਿਆਨਬਾਜ਼ੀ ਕਰ ਰਿਹਾ ਇਸ ਮਸਲੇ ਉੱਤੇ ਉੱਥੇ ਹੀ ਦੂਸਰੇ ਪਾਸੇ ਦਿੱਲੀ ਵਿਧਾਨ ਸਭਾ ਦੇ ਵਿੱਚੋਂ ਹੁਕਮ ਜਾਰੀ ਹੋ ਗਿਆ ਔਰ ਐਕਸ਼ਨ ਕਰਦੇ ਹੋਏ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਅਤੇ ਜਲੰਧਰ ਦੇ ਕਮਿਸ਼ਨਰ ਧਨਪ੍ਰੀਤ ਕੌਰ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ ਕਿਉਂਕਿ ਜਲੰਧਰ ਦੇ ਵਿੱਚ ਇੱਕ ਐਫਆਈਆਰ ਦਰਜ ਹੁੰਦੀ ਹੈ ਔਰ ਉਸ ਐਫਆਈਆਰ ਦੇ ਸੰਦਰਭ ਦੇ ਵਿੱਚ ਵੀ ਮਲਵਿੰਦਰ ਕੰਗ ਗੱਲਾਂ ਸਪਸ਼ਟ ਕਰਦੇ ਨਜ਼ਰ ਆ ਰਹੇ ਪਰ ਵੱਡੀ ਗੱਲ ਕੀ ਉਹ ਵੀਡੀਓ ਜਿਹੜੀ ਆਤਿਸ਼ੀਦੀ ਦੱਸੀ ਜਾ ਰਹੀ ਹੈ ਉਹ ਟੈਂਪਰਡ ਹੈ ਕੀ ਉਹ ਫੈਬ੍ਰିକੇਟਡ ਹੈ ਕੀ ਉਹ ਵੀਡੀਓ ਜਾਣ ਬੁੱਝ ਕੇ ਬਣਾਈ ਗਈ ਹੈ ਆਖਰਕਾਰ ਉਸ ਵੀਡੀਓ ਦਾ ਅਸਲ ਸੱਚ ਹੈ ਕਿ ਆਮ ਆਦਮੀ ਪਾਰਟੀ ਦੇ ਐਮਪੀ ਮਾਲਬੰਦਰ ਕੰਗ ਇਸ ਉੱਤੇ ਬੋਲਦੇ ਨਜ਼ਰ ਆਏ ਕੀ ਬੋਲੇ ਨੇ ਆ ਸੁਣਦੇ ਹਾਂ ਬੀਜੇਪੀ ਨੇ ਹੱਥਛੀ ਦੇ ਭਾਸ਼ਣ ਨੂੰ ਪੂਰਾ ਜਿਵੇਂ ਤੋੜਿਆ ਉਹਨੂੰ ਅਲੱਗ-ਅਲੱਗ ਆਪਣੀ ਡੀਫੇਮ ਕਰ ਲਈ ਸਿਕ ਸੈਂਟੀਮੈਂਟਸ ਨੂੰ ਔਰ ਪੂਰੀ ਤਰੀਕੇ ਨਾਲ ਜਿਹੜਾ ਉਹਨਾਂ ਦਾ ਭਾਸ਼ਣ ਹੈ ਉਹਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਗਿਆ ਤਾਂ ਕਿ ਆਪਣੀ ਜਿਹੜੀ ਰਾਜਨੀਤਿਕ ਇਹ ਘਟਿਆ ਚਲਾਈ ਜਾ ਸਕੇ ਕਿਉਂਕਿ ਫਰਾਂਚਿਕ ਰਿਪੋਰਟ ਵੀ ਸਾਹਮਣੇ ਆਈ ਹੈ ਵੀ ਉਹਦੇ ਵਿੱਚ ਬਿਲਕੁਲ ਵੀਡੀਓ ਨਾਲ ਸ਼ੇਰ ਛਾੜ ਹੋਈ ਹੈ ਔਰ ਡੈਫੀਨਿਟਲੀ ਭਾਜਪੀ ਦਾ ਇਹ ਪੂਰਾ ਇਤਿਹਾਸ ਵੀ ਰਿਹਾ ਹੈ ਪਿਛਲੇ ਕਈ ਸਾਲਾਂ ਤੋਂ ਆਪਾਂ ਦੇਖਦੇ ਆਂ ਸਮੇਂ-ਸਮੇਂ ਤੇ ਦੇਖੋ ਪਿੱਛੇ ਜੇ ਗੁਰੂ ਸਾਹਿਬਾਨਾਂ ਦਾ ਕਾਰਟੂਨ ਇਹ ਬਣਾਤਾ ਸੀ ਤੋਂ ਇਹ ਸਿੱਖ ਸੈਂਟੀਮੈਂਟਸ ਦਾ ਮਜ਼ਾਕ ਬਣਾਉਣਾ ਇਹਨਾਂ ਦੀ ਫਿਤਰਤ ਹੈ और डेफिनेटली ये बहुत पंजाब इसमें लेके रोश है इस करके लोग इन्होंने खिलाफ कंप्लेन कर रहे हैं बीजेपी लगातार प्रदर्शन कर रही है बीजेपी कह रही है कि माफी मांग किसी को का अपमान किया है लगातार पुलिस कंप्लेन की जा रही है नहीं वो उन, उन, उनका तो सामने आ ही गई ना बात जो उनकी उन्होंने तो अपना स्पष्टीकरण दे ही दिया उनकी ऐसी कोई भावना नहीं थी उनके भाषण को तोड़ा गया है उसको अलग अलग तरीके से छेड़छाड़ की गई है और आ, कहीं की बात कहीं जोड़ दी गई है और बीजेपी के जो मिनिस्टर हैं कपिल मिश्रा जी उनके जो ऑफिशियल हैंडल उन्होंने वायरल किया है तो डेफिनेटली उनकी जो अपनी मानसिकता है वो तो सिख सेंटीमेंट्स का मजाक बनाने की है उनका ठेस पहुंचाने की है तो इसलिए उनके ख़िलाफ़ कार्रवाई भी हो रही है। ਪਰ ਲੇਕਿਨ ਅਬ ਕਪਿਲ ਮਿਸਰਾ ਦੇ ਖਿਲਾਫ ਜਲੰਧਰ ਮੇ ਐਫ ਆਰ ਦਰਜੀ ਹੈ ਇਸਕਾ ਆਪ ਇਸ ਤਰੀਕੇ ਸੇ ਦੇਖਤੇ ਹੈ ਕਿਉਂਕਿ ਵਿਧਾਨ ਸਭਾ ਸਪੀਕਰ ਵਿਜੇਂਦਰ ਕੁਪਟਲੇ ਇਸ ਪਰ ਇਤਰਾਜ਼ ਜਗਾ ਹੈ ਕਿਹਦਾ ਹੈ ਇਤਰਾਜ਼ ਇਹ ਕਿ ਜਿਹਨੂ ਅਧਿਕਾਰ ਨਹੀਂ ਹੈ ਵੀ ਆਪਣੀ ਰਾਜਨੀਤੀ ਕਟਿਆਵਾਸ ਕਟਿਆ ਰਾਜਨੀਵਾਸ ਰਾਜਨੀਤੀ ਵਾਸਤੇ ਤੁਸੀਂ ਗੁਰੂ ਸਾਹਿਬਾਨਾ ਦੇ ਪ੍ਰਤੀ ਟਿੱਪਣੀਆਂ ਦਾ ਜਿਹੜਾ ਆਪਣੇ ਸ਼ਕੂਲਤ ਨਾਲ ਤੋੜ ਮੋੜ ਕੇ ਕਿਸੇ ਦੇ ਭਾਸ਼ਣ ਨੂੰ ਪੇਸ਼ ਕਰਕੇ ਆਪਣੀ ਵੋਟ ਬੈਂਕ ਦੀ ਘਟਿਆ ਪੋਲਿਟਿਕਸ ਕਰਦੇ ਸੋ ਜਿਹੜੇ ਸੈਂਟੀਮੈਂਟਸ ਲੋਕਾਂ ਦੇ ਹਾਰਟ ਹੁੰਦੇ ਆ ਤੇ ਡੈਫੀਨਿਟਲੀ ਲੋ ਕੰਪਲੇਂਟ ਕਰਦੇ ਉਸ ਦੇ ਸਿਲਸਿਲੇ ਜਲੰਧਰ ਕੰਪਲੇਂਟ ਹੋਈ ਹੈ ਔਰ ਜਲੰਧਰ ਪੁਲਿਸ ਨੇ ਆਪਣਾ ਜਿਹੜਾ ਲਾਗ ਜਿਹੜਾ ਲੀਗਲ ਵੇ ਆ ਉਹ ਆਪਣਾ ਆਪਣਾ ਹੈ ਪੰਜਾਬ ਦੇ ਡੀਜੀਪੀ ਸਾਈਬਰ ਕ੍ਰਾਈਮ ਔਰ ਪੁਲਿਸ ਕਮਿਸ਼ਨਰ ਜਲੰਧਰ ਉਨਸੇ 48 ਘੰਟੇ ਮੇ ਵਿਧਾਨ ਸਭਾ ਸਪੀਕਰ ਨੇ ਜਵਾਬ ਮੰਗਾ ਹੈ और साथ ही साथ उन्होंने एक नोटिस भी जारी जो है वो किया है कि इसका जवाब जो है उनको दिया जाना चाहिए और साथ ही साथ एक रिपो, जो रिपोर्ट फोरेंसिक लैब की रिपोर्ट भी जो है वो मांगी गई है उन्होंने कहा है कि ब्रीच ऑफ प्रिविलेज का मामला है आप इस तर, इसको किस इस तरीके से देखो पता की एक तो चोरी है तो सीना चोरी है ये बिल्कुल स्पष्ट है पहला तो तुम अपनी घटिया राजनीति वास्ते सिख गुरु साहबाना बारे ਗਲਤ ਜਿਹੜੀਆਂ ਵੀਡੀਓ ਡੈਕੋਰੇਟ ਕਰਕੇ ਕੇ ਪੇਸ਼ ਕਰਦੇ ਹੋ ਔਰ ਫਿਰ ਤੁਸੀਂ ਹੁਣ ਤੌਸ ਦੇ ਰਹੇ ਹੋ ਜਿਹੜਾ ਕੋਈ ਲੀਗਲ ਕਾਰਵਾਈ ਹੋਈ ਹੈ ਔਰ ਇਹ ਮੈਨੂੰ ਲੱਗਦਾ ਹੈ ਵੀ ਵਿਧਾਨ ਸਭਾ ਸਪੀਕਰ ਨੂੰ ਮੜੋ ਵਿਚਾਰ ਕਰਨਾ ਚਾਹੀਦਾ ਹੈ ਇਹ ਇਸ ਤਰ੍ਹਾਂ ਦੀ ਹਲਕੀ ਔਰ ਕਟਿਆ ਰਾਜਨੀਤੀ ਨਹੀਂ ਕਰਨੀ ਚਾਹੀਦੀ